ਤੁਸੀਂ ਕਿਸੇ ਨੂੰ ਕੋਈ ਕੰਮ ਕਿਹਾ ਤੇ ਹੁਣ ਤੁਸੀਂ ਪੁੱਛਣਾ ਚਾਹੁੰਦੇ ਹੋ ਵੀ ਕੀ ਇਹ ਤੁਸੀਂ ਕੰਮ ਕੀਤਾ ਜਾਂ ਨਹੀਂ ਕੀਤਾ ਹੈਗਾ, ਤਾਂ ਉਸ ਦੇ ਵਿੱਚ ਆਪਾਂ ਫਿਰ ਕੀ ਕਰਦੇ ਹਾਂ? ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਉਸ ਦੇ ਵਿੱਚ ਸਿੰਪਲੀ ਇਹਦੇ ਅੱਗੇ ਇੱਕ ਸ਼ਬਦ ਲਾ ਲੈਣਾ, did। ਹੁਣ ਦੇਖੋ, ਤੁਸੀਂ ਕਹੋ ਜੀ ਇਹਦਾ ਫਿਰ did ਦਾ ਪੰਜਾਬੀ ਦੇ ਵਿੱਚ ਕੀ ਮੀਨਿੰਗ? ਆਪਾਂ ਨੂੰ ਕੋਈ ਮਤਲਬ ਨਹੀਂ ਉਸ ਤਰ੍ਹਾਂ ਵੀ ਇਹਦਾ ਕੀ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ, ਕੀ ਨਹੀਂ ਕਰਨਾ। ਆਪਾਂ ਨੂੰ ਇਸ ਚੀਜ਼ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਜੇ ਤੁਸੀਂ ਕੰਟੈਕਸਟ ਸਮਝ ਗਏ, ਜੇ ਤੁਸੀਂ ਸੰਦਰਭ ਸਮਝ ਗਏ ਵੀ ਇਹ ਕਿਸ ਸੰਦਰਭ ਦੇ ਵਿੱਚ ਵਰਤਿਆ ਜਾਣਾ, ਤਾਂ ਤੁਹਾਨੂੰ ਉਹ ਜਦੋਂ ਵੀ ਤੁਹਾਡੇ ਸਾਹਮਣੇ ਕੋਈ ਵੀ ਉਸੇ ਤਰ੍ਹਾਂ ਦੀ ਪਰਿਸਥਿਤੀ ਆਊਗੀ ਤਾਂ ਤੁਸੀਂ ਉਹਨੂੰ ਵਰਤ ਪਾਓਗੇ। ਸੋ ਇੱਥੇ ਆਪਾਂ ਲਾ ਲਓ ਪਹਿਲਾਂ did। ਹੁਣ ਬਸ ਅੱਗੇ ਫਿਰ ਉਹੀ ਚੱਲੂਗਾ, Did he mow the lawn? ਹੁਣ ਮੈਂ ਤੁਹਾਨੂੰ ਪੁੱਛ ਰਿਹਾ ਇਹਦੇ ਬਾਰੇ ਕਿ ਇਸਨੇ ਲਾਨ ਨੂੰ ਮੋ ਕੀਤਾ ਜਾਂ ਨਹੀਂ। Did he mow the lawn? Did he wash the car? Did he walk the dog? ਤਾਂ ਹੋ ਗਿਆ ਇਹ ਤੇ ਇੱਕ did he ਤੇ did, ਇਸੇ ਤਰ੍ਹਾਂ ਨਾਲ ਹੀ she ਆ ਜਾਊਗਾ। ਹੁਣ ਮੈਂ ਤੁਹਾਨੂੰ ਪੁੱਛਾਂ, ਮੈਂ ਤੁਹਾਨੂੰ ਕੁਝ ਕੰਮ ਕਹੇ ਤੇ ਮੈਂ ਹੁਣ ਤੁਹਾਨੂੰ ਪੁੱਛ ਰਿਹਾ ਵੀ ਤੁਸੀਂ ਉਹ ਕੰਮ ਕੀਤੇ ਜਾਂ ਨਹੀਂ। ਸੋ ਇੱਥੇ did you mow the lawn? Did you wash the car? Did you walk the dog? Did you feed the cat? Did you set the table? ਹੁਣ ਮੈਂ ਇਹ ਤੁਹਾਨੂੰ ਕਹਿ ਰਿਹਾ, ਤੁਹਾਨੂੰ ਪੁੱਛ ਰਿਹਾ ਇਸ ਚੀਜ਼ ਦੇ ਬਾਰੇ ਤੇ ਕੀ ਤੁਸੀਂ ਇਹ ਕੰਮ ਕੀਤੇ ਜਾਂ ਨਹੀਂ। ਸਿੰਪਲ, ਬਾਕੀ ਸਭ ਕੁਝ ਉਹੀ। ਇਸੇ ਤਰ੍ਹਾਂ ਨਾਲ ਫਿਰ ਦੋ ਜਾਂ ਦੋ ਤੋਂ ਵੱਧ ਜਣੇ ਹੋਣਗੇ ਤਾਂ ਕੀ ਲੱਗੂਗਾ? ਤੁਹਾਨੂੰ ਪਤਾ ਹੀ ਆ, ਦੇ। ਇੱਥੇ ਇਹ ਚੀਜ਼ ਜਿਹੜੀ ਹੈਗੀ ਆ ਨਾ, ਹੀ, ਸ਼ੀ, ਦੇ, ਇਹ ਬਹੁਤ ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਵਾਕਾਂ ਦੇ ਵਿੱਚ, ਮੁੱਢਲੇ ਵਾਕਾਂ ਦੇ ਵਿੱਚ ਬਹੁਤ ਕਾਮਨਲੀ ਇਹ ਚੀਜ਼ ਯੂਜ਼ ਹੁੰਦੀ ਆ। ਇਸ ਨੂੰ ਜੇ ਤੁਸੀਂ ਬਿਲਕੁਲ ਇੱਕ ਵਾਰੀ ਤੁਹਾਡੀ ਸਟਾਰਟਿੰਗ ਦੇ ਲੈਵਲ ਤੇ ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਸਮਝ ਲਓ, ਤਾਂ ਬਹੁਤ ਸਾਰੇ ਕੁਐਸਚਨ ਜਿਹੜੇ ਹੈਗੇ ਨੇ ਵਾਕ ਤੁਸੀਂ ਬਹੁਤ ਈਜ਼ੀਲੀ ਬਣਾ ਪਾਓਗੇ। ਸੋ ਇਹੀ ਚੀਜ਼ ਮੈਂ ਤਾਂ ਹੀ ਬੇਸਿਕਸ ਤੇ ਹੀ ਆਪਾਂ ਕੰਮ ਕਰ ਰਹੇ ਹਾਂ। Did he wash the car? Did she clean the bathroom? Did he iron the clothes? ਹੁਣ ਇੱਥੇ ਦੋ ਪਰਸਨਸ ਨੇ। Did they take out the trash? ਇਸ ਤਰ੍ਹਾਂ ਨਾਲ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਇਸ ਚੀਜ਼ ਨੂੰ ਸਮਝਾਉਣ ਦੀ, ਲੇਕਿਨ ਹਮੇਸ਼ਾ ਕਿਸੇ ਵੀ ਕੰਮ ਦੇ ਵਿੱਚ ਊਣਤਾਈ, ਕਮੀਆਂ ਰਹਿ ਜਾਂਦੀਆਂ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਨੂੰ ਉਸ ਚੀਜ਼ ਨਾਲ ਹੋਰ ਹੌਸਲਾ ਤੇ ਸੇਧ ਮਿਲਦੀ ਹੈ, ਬਹੁਤ ਕੁਝ ਸਿੱਖਣ ਨੂੰ ਤੁਹਾਡੇ ਤੋਂ ਮਿਲਦਾ। ਸਦਾ ਹੀ ਸਿੱਖਦੇ ਰਹੋ, ਪ੍ਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ।